ਭਾਦੋਂ ਦੇ ਮਹੀਨੇ 'ਚ ਭੁੱਲ ਕੇ ਵੀ ਨਾ ਖਾਓ ਇਹ ਨੌ ਚੀਜ਼ਾਂ, ਸਿਹਤ ਲਈ ਬਣ ਜਾਂਦੀਆਂ ਹਨ ਜ਼ਹਿਰ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨਕੇ ਵੌਇਸ ਤੇ। ਦੋਸਤੋ, ਇਸ ਸਾਲ ਦਾ ਸਾਉਣ ਦਾ ਮਹੀਨਾ ਖਤਮ ਹੋ ਗਿਆ ਹੈ ਤੇ ਭਾਦੋਂ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਾਸਤਰਾਂ 'ਚ ਭਾਦੋਂ ਦੇ ਮਹੀਨੇ ਨੂੰ ਕਲਿਆਣਕਾਰੀ ਦੱਸਿਆ ਗਿਆ ਹੈ। ਇਹ ਮਹੀਨਾ ਖਾਸ ਕਰਕੇ ਵਰਤ, ਨਿਯਮ ਤੇ ਨਿਸ਼ਠਾ ਦਾ ਪਾਲਣ ਕਰਵਾਉਂਦਾ ਹੈ। ਮਾਨਤਾ ਅਨੁਸਾਰ ਭਾਦਰਪਦ ਮਹੀਨਾ ਚਤੁਸ ਮਾਸ ਦੇ ਚਾਰ ਪਵਿੱਤਰ ਮਹੀਨਿਆਂ ਚੋਂ ਦੂਜਾ ਮਹੀਨਾ ਹੈ। ਇਸ ਨੂੰ ਭਾਦਰ ਜਾਂ ਭਾਦਵਾ ਦੇ ਨਾਮ ਨਾਲ ਵੀ ਜਾਣਦੇ ਹਾਂ। ਇਸ ਮਹੀਨੇ 'ਚ ਹਿੰਦੂ ਧਰਮ ਦੇ ਕਈ ਤਿਉਹਾਰ ਆਉਂਦੇ ਹਨ, ਜਿਵੇਂ ਕਿ ਜਨਮਾਸ਼ਟਮੀ ਤੇ ਗਣੇਸ਼ ਉਤਸਵ ਸਭ ਤੋਂ ਅਹਿਮ ਹਨ। ਦੋਸਤੋ, ਸਾਡੇ ਭਾਰਤ ਵਿੱਚ ਖਾਣ ਦੀਆਂ ਆਦਤਾਂ ਕਾਫੀ ਹੱਦ ਤੱਕ ਮੌਸਮੀ ਉਤਪਾਦਾਂ ਤੇ ਨਿਰਭਰ ਕਰਦੀਆਂ ਹਨ। ਇਸ ਲਈ ਮੌਸਮ ਦੇ ਨਾਲ ਸਰੀਰ ਨੂੰ ਫਿੱਟ ਰੱਖਣ ਲਈ ਸਮੇਂ-ਸਮੇਂ ਤੇ ਇਸ 'ਚ ਬਦਲਾਅ ਕਰੋ। ਆਯੁਰਵੇਦ ਅਨੁਸਾਰ ਇਹਨਾਂ ਨਿਯਮਾਂ ਨੂੰ ਸਰੀਰ 'ਚ ਵਾਤ, ਪਿੱਤ ਤੇ ਕਫ ਦੀ ਸੰਰਚਨਾ ਦੇ ਆਧਾਰ ਤੇ ਪਰਿਭਾਸ਼ਿਤ ਕੀਤਾ ਗਿਆ ਹੈ। ਮੌਸਮ ਬਦਲਣ ਤੇ ਖਾਣ ਪੀਣ ਦੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਵੀਹ ਅਗਸਤ ਦੋ ਹਜ਼ਾਰ ਚੌਵੀ ਭਾਵ ਜਾਂ ਭਾਦੋਂ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਇਸ ਦਾ ਧਾਰਮਿਕ ਮਹੱਤਵ ਤੋਂ ਇਲਾਵਾ ਸਿਹਤ ਤੇ ਵੀ ਅਸਰ ਹੁੰਦਾ ਹੈ। ਇਸ ਲਈ ਇਸ ਮਹੀਨੇ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਆਓ ਵਿਸਤਾਰ ਨਾਲ ਜਾਣਦੇ ਹਾਂ। ਨੰਬਰ ਇੱਕ, ਪੱਤੇਦਾਰ ਸਬਜ਼ੀਆਂ ਬਿਲਕੁਲ ਵੀ ਨਾ ਖਾਓ। ਆਯੁਰਵੇਦ ਦੀ ਪਾਰੰਪਰਿਕ ਚਿਕਿਤਸਾ ਪ੍ਰਣਾਲੀ ਅਨੁਸਾਰ ਭਾਦੋਂ ਦੇ ਮਹੀਨੇ 'ਚ ਹਰੀਆਂ ਪੱਤੇਦਾਰ ਸਬਜ਼ੀਆਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਮਹੀਨੇ ਵਾਤ ਵੱਧ ਜਾਂਦਾ ਹੈ ਤੇ ਪਿੱਤ ਜਮ੍ਹਾਂ ਹੋਣ ਲੱਗਦਾ ਹੈ, ਜਿਸ ਨਾਲ ਸਿਹਤ ਸੰਬੰਧੀ ਦਿੱਕਤਾਂ ਆਉਣ ਲੱਗਦੀਆਂ ਹਨ। ਬਾਰਿਸ਼ ਤੇ ਮੌਸਮ ਦੇ ਚਲਦੇ ਹਰੀਆਂ ਪੱਤੇਦਾਰ ਸਬਜ਼ੀਆਂ 'ਚ ਬੈਕਟੀਰੀਆ ਦਾ ਡਰ ਰਹਿੰਦਾ ਹੈ, ਇਸ ਲਈ ਇਸ ਨੂੰ ਖਾਣਾ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਦੋ, ਦਹੀਂ ਖਾਣ ਤੋਂ ਵੀ ਬਚਣਾ ਚਾਹੀਦਾ ਹੈ। ਆਯੁਰਵੇਦ 'ਚ ਮੰਨਿਆ ਗਿਆ ਹੈ ਕਿ ਭਾਦੋਂ ਦੇ ਮਹੀਨੇ 'ਚ ਦਹੀਂ ਸਮੇਤ ਖੱਟੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹੀ ਸਮਾਂ ਹੁੰਦਾ ਹੈ ਜਦੋਂ ਪਿੱਤ ਵੱਧਦੀ ਹੈ ਤੇ ਸਿਹਤ ਸੰਬੰਧੀ ਸਮੱਸਿਆਵਾਂ ਹੋਣ ਲੱਗਦੀਆਂ ਹਨ। ਨੰਬਰ ਤਿੰਨ, ਖਮੀਰ ਯੁਕਤ ਪਦਾਰਥ ਨਾ ਖਾਓ। ਆਧੁਨਿਕ ਚਿਕਿਤਸਾ ਵਿਗਿਆਨ ਦੇ ਅਨੁਸਾਰ ਬਰਸਾਤ ਦੇ ਮੌਸਮ 'ਚ ਜ਼ਿਆਦਾਤਰ ਜ਼ਮੀਨ ਦੇ ਕੀੜੇ ਉੱਪਰ ਆ ਜਾਂਦੇ ਹਨ ਤੇ ਹਰੇ ਪੱਤੇਦਾਰ ਸਬਜ਼ੀਆਂ ਨੂੰ ਸੰਕਰਮਿਤ ਕਰ ਦਿੰਦੇ ਹਨ। ਕਈ ਵਾਰ ਇਹਨਾਂ ਦੀ ਮੌਜੂਦਗੀ ਮਨੁੱਖੀ ਸਰੀਰ ਲਈ ਜ਼ਹਿਰੀਲੀ ਸਾਬਤ ਹੋ ਸਕਦੀ ਹੈ। ਇਸ ਤੋਂ ਇਲਾਵਾ ਭਾਦੋਂ ਦੇ ਮਹੀਨੇ ਦੌਰਾਨ ਡੋਸਾ, ਇਡਲੀ, ਢੋਕਲਾ ਆਦਿ ਖਮੀਰ ਯੁਕਤ ਚੀਜ਼ਾਂ ਨਾ ਖਾਓ, ਕਿਉਂਕਿ ਇਹਨਾਂ ਦੇ ਜਲਦੀ ਖਰਾਬ ਹੋਣ ਦਾ ਡਰ ਰਹਿੰਦਾ ਹੈ।
ਨੰਬਰ ਚਾਰ, ਸਫੇਦ ਚੀਜ਼ਾਂ ਤੋਂ ਰਹੋ ਦੂਰ। ਭਾਦੋਂ ਦਾ ਮਹੀਨਾ ਅੰਗਰੇਜ਼ੀ ਮਹੀਨੇ ਦੇ ਅਨੁਸਾਰ ਅਗਸਤ ਸਤੰਬਰ ਦੇ ਵਿੱਚ ਆਉਂਦਾ ਹੈ। ਇਸ ਦੌਰਾਨ ਦਹੀਂ, ਲੱਸੀ ਤੇ ਇਹਨਾਂ ਤੋਂ ਬਣੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਇਸ ਨਾਲ ਹਾਜ਼ਮਾ ਗੜਬੜਾ ਸਕਦਾ ਹੈ। ਭਾਦੋਂ 'ਚ ਤਿਲ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਨੰਬਰ ਪੰਜ, ਬੈਂਗਨ ਵੀ ਨਾ ਖਾਓ। ਬੈਂਗਨ ਵਿੱਚ ਕੀੜੇ ਪੈ ਜਾਂਦੇ ਹਨ ਤੇ ਪੇਟ ਵਿੱਚ ਗੈਸ ਬਣਨ ਲੱਗਦੀ ਹੈ, ਇਸ ਲਈ ਬੈਂਗਨ ਖਾਣ ਤੋਂ ਬਚੋ। ਨੰਬਰ ਛੇ, ਗੁੜ ਦਾ ਸੇਵਨ ਨਹੀਂ ਕਰਨਾ ਚਾਹੀਦਾ। ਭਾਦੋਂ ਦੇ ਮਹੀਨੇ ਵਿੱਚ ਗੁੜ ਦਾ ਸੇਵਨ ਨਹੀਂ ਕਰਨਾ ਚਾਹੀਦਾ। ਮਾਨਤਾ ਹੈ ਕਿ ਭਾਦੋਂ ਦੇ ਮਹੀਨੇ 'ਚ ਗੁੜ ਦੇ ਸੇਵਨ ਕਰਨ ਨਾਲ ਪੇਟ ਸੰਬੰਧੀ ਬਿਮਾਰੀਆਂ ਦਾ ਖਤਰਾ ਰਹਿੰਦਾ ਹੈ ਤੇ ਬੋਲਣ 'ਚ ਵੀ ਦਿੱਕਤ ਹੋ ਸਕਦੀ ਹੈ। ਨੰਬਰ ਸੱਤ, ਭਾਦੋਂ ਦੇ ਮਹੀਨੇ ਸ਼ਹਿਦ ਨਹੀਂ ਖਾਣਾ ਚਾਹੀਦਾ। ਨੰਬਰ ਅੱਠ, ਭਾਦੋਂ ਦੇ ਮਹੀਨੇ 'ਚ ਪਿਆਜ਼, ਲਸਣ ਤੇ ਜ਼ਿਆਦਾ ਮਸਾਲੇ ਵਾਲੀਆਂ ਚੀਜ਼ਾਂ ਵੀ ਨਹੀਂ ਖਾਣੀਆਂ ਚਾਹੀਦੀਆਂ। ਨੰਬਰ ਨੌ, ਭਾਦੋਂ ਦੇ ਮਹੀਨੇ 'ਚ ਮੱਛੀ, ਮਾਸ, ਸ਼ਰਾਬ ਦਾ ਸੇਵਨ ਕਰਨ ਤੋਂ ਬਚੋ। ਨੰਬਰ ਦਸ, ਭਾਦੋਂ ਦੇ ਮਹੀਨੇ 'ਚ ਨਾਰੀਅਲ ਦਾ ਤੇਲ ਵੀ ਨਹੀਂ ਖਾਣਾ ਚਾਹੀਦਾ। ਕਿਹਾ ਜਾਂਦਾ ਹੈ ਕਿ ਇਸ ਨਾਲ ਸੰਤਾਨ ਸੁੱਖ 'ਚ ਕਮੀ ਆਉਂਦੀ ਹੈ। ਨੰਬਰ ਗਿਆਰਾਂ, ਇਸ ਮਹੀਨੇ ਤਿਲ ਦਾ ਤੇਲ ਨਹੀਂ ਖਾਣਾ ਚਾਹੀਦਾ। ਇਸ ਲਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਚਲੋ ਦੋਸਤੋ, ਹੁਣ ਜਾਣਦੇ ਹਾਂ ਕਿ ਭਾਦੋਂ ਦੇ ਮਹੀਨੇ 'ਚ ਕੀ ਖਾਣਾ ਚਾਹੀਦਾ ਹੈ। ਨੰਬਰ ਇੱਕ, ਭਾਦੋਂ ਦੇ ਮਹੀਨੇ 'ਚ ਸਰੀਰਕ ਤੇ ਬੌਧਿਕ ਵਿਕਾਸ ਲਈ ਸ਼ਾਕਾਹਾਰੀ ਭੋਜਨ ਹੀ ਕਰਨਾ ਚਾਹੀਦਾ ਹੈ। ਇਹ ਸਿਹਤ ਲਈ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ। ਨੰਬਰ ਦੋ, ਭਾਦੋਂ ਦਾ ਮਹੀਨਾ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜਨਮ ਦਾ ਮਹੀਨਾ ਹੈ। ਮਾਨਤਾ ਹੈ ਕਿ ਇਸ ਮਹੀਨੇ 'ਚ ਪੰਚ ਅੰਮ੍ਰਿਤ ਸ਼੍ਰੀ ਕ੍ਰਿਸ਼ਨ ਜੀ ਨੂੰ ਅਰਪਿਤ ਕਰਕੇ ਉਸ ਦਾ ਸੇਵਨ ਕਰੋ। ਇਸ ਨਾਲ ਸਰੀਰ ਤੇ ਮਾਨਸਿਕ ਕਸ਼ਟ ਕੱਟੇ ਜਾਂਦੇ ਹਨ। ਨੰਬਰ ਤਿੰਨ, ਭਾਦੋਂ ਦੇ ਮਹੀਨੇ 'ਚ ਗਾਂ ਦਾ ਦੁੱਧ, ਗਾਂ ਦਾ ਘਿਓ ਤੇ ਗਾਂ ਦੇ ਦੁੱਧ ਨਾਲ ਬਣੇ ਪਦਾਰਥਾਂ ਦਾ ਸੇਵਨ ਕਰਨਾ ਚਾਹੀਦਾ ਹੈ। ਮਾਨਤਾ ਹੈ ਕਿ ਗਾਂ ਦੇ ਦੁੱਧ ਦੇ ਸੇਵਨ ਕਰਨ ਨਾਲ ਵੰਸ਼ 'ਚ ਵਾਧਾ ਹੁੰਦਾ ਹੈ ਤੇ ਇਸ ਨਾਲ ਸਰੀਰ ਨੂੰ ਤਾਕਤ ਵੀ ਮਿਲਦੀ ਹੈ। ਨੰਬਰ ਚਾਰ, ਭਾਦੋਂ ਦੇ ਮਹੀਨੇ 'ਚ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਤੁਲਸੀ ਅਰਪਿਤ ਕਰੋ ਤੇ ਖੁਦ ਵੀ ਤੁਲਸੀ ਦੇ ਪਾਣੀ ਦਾ ਸੇਵਨ ਕਰੋ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਜੋ ਤੁਹਾਨੂੰ ਸਾਡੀ ਅਗਲੀ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।